ਸਿੱਖ ਕੌਮ ਨੇ ਕਦੇ ਇਹ ਸੁਪਨੇ ਵਿੱਚ ਵੀ ਸੋਚਿਆ ਨਹੀਂ ਸੀ ਕਿ ਉਹ ਮਹਾਨ ਪਵਿੱਤਰ ਧਰਤੀ, ਜਿਹਦੇ ਚਾਰ ਦਰਵਾਜ਼ੇ ਸਾਰਿਆਂ ਧਰਮਾਂ ਲਈ ਖੁੱਲ੍ਹੇ ਨੇ, ਜਿਹਦੇ ਬਾਰੇ ਕੋਮਲ ਸ਼ਾਇਰ ਦੇ ਬੋਲ ਨੇ ਕਿ ਹਿੰਦੂ ਮੱਕੇ ਵਿੱਚ ਕਦੇ ਨਹੀਂ ਜਾ ਸਕਦੇ, ਮੋਮਨ ਜਾਂਦੇ ਨਹੀਂ ਉਹ ਹਰਿਦੁਆਰ ਅੰਦਰ, ਐ ਪਰ ਦੋਵਾਂ ਨੂੰ ਰੋਕ ਨਹੀਂ ਕਦੇ ਕੋਮਲ ਸੋਢੀ ਪਾਤਸ਼ਾਹ ਤੇਰੇ ਦਰਬਾਰ ਅੰਦਰ। ਉਸ ਪਵਿੱਤਰ ਦਰ ਦੇ ਉੱਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ ਜਾਵੇਗਾ। ਦਿਲ ਦੇ ਉੱਤੇ ਇਸ ਗੱਲ ਦੀ ਬੜੀ ਭਾਰੀ ਸੱਟ ਵੱਜੀ। ਭਾਵੇਂ ਉਹ ਸਿੱਖ ਸਰਕਾਰ ਪੱਖੀ ਸੀ, ਭਾਵੇਂ ਸਰਕਾਰ ਵਿਰੋਧੀ ਸੀ, ਭਾਵੇਂ ਉਹ ਭਿੰਡਰਾਂ ਵਾਲਿਆਂ ਦੇ ਹਮਾਇਤੀ ਸੀ ਤੇ ਭਾਵੇਂ ਭਿੰਡਰਾਂ ਵਾਲਿਆਂ ਦੇ ਵਿਰੋਧੀ ਸੀ। ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਸਿੱਖਾਂ ਨੇ ਆਪਣੀ ਮਾਨਸਿਕਤਾ ਤੇ ਹਮਲਾ ਸਮਝਿਆ ਕਿ ਜੇ ਭਿੰਡਰਾਂ ਵਾਲਿਆਂ ਨੂੰ ਫੜਨਾ ਹੀ ਸੀ ਤੇ ਤੋਪਾਂ ਟੈਂਕਾਂ ਤੋਂ ਬਿਨਾਂ ਹੋਰ ਵੀ ਰਸਤਾ ਅਪਣਾਇਆ ਜਾ ਸਕਦਾ ਸੀ। ਜ਼ਰੂਰੀ ਨਹੀਂ ਸੀ ਕਿ ਸ਼੍ਰੀ ਦਰਬਾਰ ਸਾਹਿਬ ਉੱਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਹੀ ਕੀਤਾ ਜਾਂਦਾ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਸਮੁੱਚੀ ਮਾਨਵਤਾ ਦਾ ਸਾਂਝਾ ਮੁਨਾਰਾ ਹੈ, ਜਿਹਦੇ ਉੱਤੇ ਹਰ ਕੋਈ ਆ ਕੇ ਝੁਕਦਾ ਹੈ। ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਰੋਸ ਵਜੋਂ ਸਭ ਤੋਂ ਪਹਿਲਾਂ ਸਰਦਾਰ ਖੁਸ਼ਵੰਤ ਸਿੰਘ ਜੀ, ਜਿਹੜੇ ਕਿ ਪੱਤਰਕਾਰ ਵੀ ਸਨ ਤੇ ਲੇਖਕ ਵੀ ਸਨ, ਉਹਨਾਂ ਨੇ ਆਪਣੇ ਪਦਮ ਵਿਭੂਸ਼ਣ ਵੱਡੇ ਅਵਾਰਡ ਨੂੰ ਸਰਕਾਰ ਨੂੰ ਵਾਪਸ ਕਰ ਦਿੱਤਾ। ਇਸ ਗੱਲ ਦਾ ਗਿਲਾ ਕੀਤਾ ਇਹ ਫੌਜੀ ਕਾਰਵਾਈ ਗਲਤ ਸੀ। ਦੂਜੇ ਨੰਬਰ ਦੇ ਉੱਤੇ ਸਿੱਖ ਕੌਮ ਦੀ ਬੜੀ ਹੀ ਸਤਿਕਾਰਤ ਹਸਤੀ, ਮਜ਼ਲੂਮਾਂ ਦੇ ਮਸੀਹਾ ਭਗਤ ਪੂਰਨ ਸਿੰਘ ਜੀ ਨੇ ਆਪਣਾ ਪਦਮ ਸ਼੍ਰੀ ਅਵਾਰਡ ਭਾਰਤ ਸਰਕਾਰ ਨੂੰ ਵਾਪਸ ਕੀਤਾ ਕਿ ਜਿਹੜਾ ਪਵਿੱਤਰ ਦਰ ਸਮੁੱਚੀ ਮਾਨਵਤਾ ਦਾ ਸਾਂਝਾ ਹੈ, ਉਹਦੇ ਨਾਲ ਐਡੀ ਵਧੀਕੀ। ਅਜੀਤ ਅਖਬਾਰ ਦੇ ਸੰਪਾਦਕ ਸਰਦਾਰ ਸਾਧੂ ਸਿੰਘ ਹਮਦਰਦ, ਉਹਨਾਂ ਨੇ ਵੀ ਆਪਣਾ ਪਦਮ ਸ਼੍ਰੀ ਅਵਾਰਡ ਭਾਰਤ ਸਰਕਾਰ ਨੂੰ ਵਾਪਸ ਕਰ ਦਿੱਤਾ। ਇਹ ਤਾਂ ਉਹ ਗਿਣਵੇਂ ਚੁਣਵੇਂ ਅਵਾਰਡ ਨੇ ਜਿਹੜੇ ਕਿ ਉੱਪਰਲੇ ਅਹੁਦਿਆਂ ਵਾਲੇ ਨੂੰ ਮਿਲੇ ਸੀ। ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਅਨੇਕਾਂ ਲੋਕਾਂ ਨੇ ਆਪਣੀਆਂ ਨੌਕਰੀਆਂ, ਆਪਣੇ ਉੱਚੇ ਅਹੁਦੇ, ਆਪਣੇ ਉੱਚੇ ਰੁਤਬੇ, ਆਪਣੇ ਲਏ ਹੋਏ ਅਵਾਰਡ ਸਰਕਾਰ ਨੂੰ ਵਾਪਸ ਕੀਤੇ ਕਿ ਇਹ ਫੌਜੀ ਕਾਰਵਾਈ ਟੋਟਲੀ ਗਲਤ ਸੀ। ਜੇ ਭਿੰਡਰਾਂ ਵਾਲਿਆਂ ਨੂੰ ਫੜਨਾ ਹੀ ਹੁੰਦਾ, ਕੀ ਕੋਈ ਹੋਰ ਰਸਤਾ ਅਪਣਾਇਆ ਨਹੀਂ ਸੀ ਜਾ ਸਕਦਾ? ਪਰ ਨਹੀਂ, ਜਦੋਂ ਸਰਕਾਰ ਦੇ ਮਨ ਵਿੱਚ ਬਦੀ ਹੋਵੇ। ਵਾਹ ਨੀ ਗੁਲਾਣੀਏ ਰਾਜਨੀਤੀਏ, ਅੱਜ ਕਹਿਣਾ ਪੈਂਦਾ ਕਿ ਜਿਸ ਧਰਤੀ ਤੇ ਬੈਠ ਕੇ ਖਾਲਸੇ ਨੇ ਕਦੇ ਭਲਾ ਸਰਬੱਤ ਦਾ ਮੰਗਿਆ ਸੀ, ਇੱਕ ਕਸੂਰ ਦੇ ਬ੍ਰਾਹਮਣ ਦੀ ਧੀ ਖਾਤਰ ਜਿਸਮ ਆਪਣਾ ਲਹੂ ਵਿੱਚ ਰੰਗਿਆ ਸੀ, ਚੜ੍ਹ ਕੇ ਦਿੱਲੀ ਦੀਆਂ ਫੌਜਾਂ ਨੇ ਉਸੇ ਥਾਂ ਤੇ ਸਿੱਖ ਸੰਗਤਾਂ ਦਾ ਖੂਨ ਵਹਾ ਦਿੱਤਾ। ਬੌਛਾੜ ਕਰਕੇ ਤੋਪਾਂ ਚੋਂ ਗੋਲਿਆਂ ਦੀ ਸਾਡੇ ਤਖਤ ਅਕਾਲ ਨੂੰ ਢਾਹ ਦਿੱਤਾ, ਸਾਡੇ ਤਖਤ ਅਕਾਲ ਨੂੰ ਢਾਹ ਦਿੱਤਾ। ਇਹ ਤਾਂ ਉਸ ਘਟਨਾ ਦਾ ਇੱਕ ਛੋਟਾ ਜਿਹਾ ਰੂਪ ਹੈ। ਅਸਲ ਵਿੱਚ ਇੱਕ ਜੂਨ ਤੋਂ ਲੈ ਕੇ ਛੇ ਜੂਨ ਉੱਨੀ ਸੌ ਚੁਰਾਸੀ ਤੱਕ ਕੀ ਵਾਪਰਿਆ, ਇਹ ਬੜੀ ਲੰਮੀ ਕਹਾਣੀ ਹੈ। ਇਹਦੇ ਉੱਤੇ ਬੜੀਆਂ ਵੱਡੀਆਂ ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ, ਲਿਖੀਆਂ ਜਾ ਚੁੱਕੀਆਂ ਨੇ, ਪੜ੍ਹੀਆਂ ਜਾ ਸਕਦੀਆਂ ਨੇ ਤੇ ਅੱਗੋਂ ਵੀ ਛਪਦੀਆਂ ਰਹਿਣਗੀਆਂ। ਆਓ ਇਤਿਹਾਸ ਪੰਜਾਬ ਦੇ ਨੂੰ ਜਾਣਨ ਦਾ ਯਤਨ ਕਰੀਏ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।